wishav warta ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਏਅਰਪੋਰਟ ਤੇ ਵਿਸ਼ਵ ਚੈਂਪੀਅਨ Punjab ਦੀਆਂ ਧੀਆਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਜੀ ਹਾਂ, ਚੰਡੀਗੜ੍ਹ ਏਅਰਪੋਰਟ ਤੇ ਪਹੁੰਚੀਆਂ Punjab ਦੀਆਂ ਖਿਡਾਰਨਾਂ ਦਾ ਜ਼ਬਰਦਸਤ ਸਵਾਗਤ ਕੀਤਾ ਗਿਆ। ਜ਼ਬਰਦਸਤ ਸਵਾਗਤ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ। ਤੁਹਾਨੂੰ ਦੱਸ ਦਈਏ, ਅਮਨਜੋਤ ਤੇ ਹਰਲੀਨ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਭੀੜ ਇਕੱਠੀ ਹੋਈ। ਪਰਿਵਾਰਕ ਮੈਂਬਰਾਂ ਨੇ ਵੀ ਦੁਨੀਆ ਜਿੱਤ ਕੇ, ਦੁਨੀਆ ਵਰਲਡ ਕੱਪ ਜਿੱਤਣ ਤੋਂ ਬਾਅਦ Punjab ਪਹੁੰਚੀਆਂ ਇਹਨਾਂ ਧੀਆਂ ਦਾ ਪਰਿਵਾਰਕ ਮੈਂਬਰਾਂ ਤੇ ਸਰਕਾਰ ਦੇ ਵੱਲੋਂ ਜ਼ਬਰਦਸਤ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਹਨਾਂ ਦਾ ਸਵਾਗਤ ਕਰਨ ਦੇ ਲਈ ਏਅਰਪੋਰਟ ਤੇ ਪਹੁੰਚੇ ਸਨ। ਸੋ ਫੁੱਲਾਂ ਦੇ ਹਾਰ ਪਾ ਕੇ ਇਹਨਾਂ ਦਾ ਸਵਾਗਤ ਕੀਤਾ ਗਿਆ ਤੇ ਨਾਲ ਦੀ ਨਾਲ ਢੋਲ ਢਮੱਕੇ ਦੇ ਨਾਲ ਜਸ਼ਨ ਵੀ ਮਨਾਇਆ ਗਿਆ। ਸੋ ਮਹਿਲਾ ਵਿਸ਼ਵ ਕੱਪ ਜਿੱਤਣ ਵਾਲੀਆਂ ਭਾਰਤੀ ਮਹਿਲਾ ਕ੍ਰਿਕਟ ਟੀਮ ਦੀਆਂ ਖਿਡਾਰਨਾਂ ਹਰਲੀਨ ਦਿਓਲ ਤੇ ਅਮਨਜੋਤ ਕੌਰ ਦਾ ਘਰ ਵਾਪਸੀ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ। ਸਵਾਗਤ ਦੀਆਂ ਇਹ ਤਸਵੀਰਾਂ ਚੰਡੀਗੜ੍ਹ ਏਅਰਪੋਰਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋਵਾਂ ਖਿਡਾਰਨਾਂ ਦੇ ਪਰਿਵਾਰਕ ਮੈਂਬਰ ਅਤੇ ਸਰਕਾਰੀ ਅਮਲਾ ਪਹੁੰਚਿਆ ਹੋਇਆ ਸੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਖੁਦ Punjab ਸਰਕਾਰ ਦੇ ਵੱਲੋਂ ਇਹਨਾਂ ਦੋਵਾਂ ਖਿਡਾਰਨਾਂ ਦਾ ਸਵਾਗਤ ਕੀਤਾ ਗਿਆ। ਹਰਲੀਨ ਅਤੇ ਅਮਨਜੋਤ ਸ਼ੁੱਕਰਵਾਰ ਨੂੰ ਸਵੇਰੇ ਚੰਡੀਗੜ੍ਹ ਹਵਾਈ ਅੱਡੇ ਤੇ ਉਤਰੀਆਂ। ਸੋ ਅੱਜ ਹੀ ਸਵੇਰੇ ਉਤਰੀਆਂ, ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪਰਿਵਾਰਕ ਮੈਂਬਰ, ਪ੍ਰਸ਼ੰਸਕ ਅਤੇ ਸਰਕਾਰੀ ਅਮਲਾ ਮੌਜੂਦ ਸੀ। ਫੁੱਲਾਂ ਦੇ ਹਾਰ ਪਾ ਕੇ ਇਹਨਾਂ ਦੋਵਾਂ ਖਿਡਾਰਨਾਂ ਦਾ ਸਵਾਗਤ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਲੋਕ ਸਭਾ ਮੈਂਬਰ ਗੁਰਮੀਤ ਮੀਤ ਹੇਅਰ ਵੀ ਇੱਥੇ ਪਹੁੰਚੇ ਹੋਏ ਸਨ। ਸੋ ਇਹ ਤਸਵੀਰਾਂ ਸਾਫ਼ ਦਿਖਾਉਂਦੀਆਂ ਨੇ ਕਿਸ ਤਰ੍ਹਾਂ Punjab ਦੀਆਂ ਖਿਡਾਰਨਾਂ ਦਾ Punjab ਪਹੁੰਚਣ ਤੇ ਪਰਿਵਾਰਕ ਮੈਂਬਰਾਂ ਵੱਲੋਂ, Punjab ਵਾਸੀਆਂ ਵੱਲੋਂ ਤੇ ਸਰਕਾਰ ਵੱਲੋਂ ਸਵਾਗਤ ਕੀਤਾ ਗਿਆ। ਸੋ ਵੱਡੀ ਉਪਲਬਧੀ ਇਹਨਾਂ ਖਿਡਾਰਨਾਂ ਦੇ ਵੱਲੋਂ ਹਾਸਲ ਕੀਤੀ ਗਈ ਹੈ। ਭਾਰਤ ਦੇ ਸਿਰ ਤੇ ਵਿਸ਼ਵ ਵਿਜੇਤਾ ਹੋਣ ਦਾ ਤਾਜ ਇਹਨਾਂ ਖਿਡਾਰਨਾਂ ਨੇ ਸਜਾਇਆ। ਸੋ ਅਮਨਜੋਤ ਤੇ ਹਰਲੀਨ ਨੂੰ ਫੁੱਲਾਂ ਅਤੇ ਪੋਸਟਰਾਂ ਨਾਲ ਸਜਾਈ ਇੱਕ ਖੁੱਲੀ ਜੀਪ ਦੇ ਵਿੱਚ ਚੰਡੀਗੜ੍ਹ ਹਵਾਈ ਅੱਡੇ ਤੋਂ ਮੋਹਾਲੀ ਸਥਿਤ ਉਹਨਾਂ ਦੇ ਘਰੇ ਲਿਜਾਇਆ ਗਿਆ। ਰਸਤੇ ਦੇ ਵਿੱਚ ਲੋਕਾਂ ਨੇ ਜ਼ਬਰਦਸਤ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਖਿਡਾਰਨਾਂ ਦਾ ਇਸਤਕਬਾਲ ਕੀਤਾ, ਸਵਾਗਤ ਕੀਤਾ ਅਤੇ ਹੱਥ ਹਿਲਾ ਕੇ ਮੁਬਾਰਕਬਾਦ ਦਿੱਤੀ ਹੈ, ਵਧਾਈ ਦਿੱਤੀ ਹੈ ਭਾਰਤ ਦੇ ਵਿਸ਼ਵ ਵਿਜੇਤਾ ਬਣਨ ਦੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹਨਾਂ ਖਿਡਾਰਨਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੂੰ ਵਧਾਈ ਦਿੱਤੀ ਹੈ ਅਤੇ ਹੌਸਲਾ ਅਫਜ਼ਾਈ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਇਹਨਾਂ ਖਿਡਾਰਨਾਂ ਨੇ ਮੁਲਾਕਾਤ ਕੀਤੀ। ਪੀਐਮ ਮੋਦੀ ਨੇ ਵੀ ਇਹਨਾਂ ਖਿਡਾਰਨਾਂ ਦੇ ਹੌਸਲਾ ਅਫਜ਼ਾਈ ਕੀਤੀ ਹੈ, ਇਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਅਤੇ ਦੇਸ਼ ਦੇ ਲਈ ਇੰਨਾ ਵੱਡਾ ਕੰਮ ਕਰਨ ਲਈ, ਐਡੀ ਵੱਡੀ ਜਿੱਤ ਹਾਸਲ ਕਰਨ ਦੇ ਲਈ ਮੁਬਾਰਕਬਾਦ ਵੀ ਇਹਨਾਂ ਧੀਆਂ ਨੂੰ ਦਿੱਤੀ ਹੈ। ਸੋ Punjab ਦੇ ਚੰਡੀਗੜ੍ਹ ਦੇ ਨੈਸ਼ਨਲ ਹਵਾਈ ਅੱਡੇ ਦੇ ਉੱਤੇ ਇਹ ਖਿਡਾਰਨਾਂ ਉਤਰੀਆਂ ਨੇ, ਉਸ ਤੋਂ ਬਾਅਦ ਜ਼ਬਰਦਸਤ ਸਵਾਗਤ ਕੀਤਾ ਗਿਆ ਤੇ ਖੁੱਲੀ ਜੀਪ ਦੇ ਵਿੱਚ ਬਿਠਾ ਕੇ ਇਹਨਾਂ ਖਿਡਾਰਨਾਂ ਨੂੰ ਇਹਨਾਂ ਦੇ ਘਰ ਪਹੁੰਚਾਇਆ ਗਿਆ। ਸੋ ਜ਼ਬਰਦਸਤ ਸਵਾਗਤ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ Punjab ਦੇ ਵਿੱਤ ਮੰਤਰੀ, Punjab ਤੋਂ ਲੋਕ ਸਭਾ ਦੇ ਸੰਸਦ ਮੈਂਬਰ ਮੀਤ ਹੇਅਰ, Punjab ਦੇ ਆਮ ਲੋਕਾਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਹਨਾਂ ਖਿਡਾਰਨਾਂ ਦਾ ਜ਼ਬਰਦਸਤ ਸਵਾਗਤ ਕੀਤਾ ਗਿਆ। ਢੋਲ ਢਮੱਕੇ ਦੇ ਨਾਲ ਖੁਸ਼ੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਨੇ।
अमन, क्या कहेंगे नागेश जी के लिए?
अमन, नागेश जी के लिए क्या कहेंगे?
आप उनसे पूछ लिया।
नहीं, उनसे तो पूछ लिया। जो एक सफर शुरू हुआ था दो हज़ार सोलह में, मुझे याद है वो एकेडमी और वो सारा सफर।
अमन क्या कहेगी नागेश के बारे में?
उनके बिना मैं कुछ नहीं हूँ और मैंने यहाँ तक नहीं पहुंचा था अगर वो नहीं होते तो। ये सब उनका है जितना मेरा है।
अच्छा, फाइनल से पहले क्या बात हुई थी? मेरे नागेश ने कहा कि फाइनल से फाइनल से पहले क्या बात आपने टिप्स दी थी?
उनसे पूछ लिया।
टिप्स यही थे जी, जैसे खेलती है वैसे ही खेले बस, और क्या।
हाँ, अमन जी, इस दिन का इंतजार था सभी को।
बहुत खुशी हुई जी, इस दिन का इंतजार था बिल्कुल।
अच्छा, फाइनल में धड़कनें आपकी बढ़ी हुई थी जब मैं आपसे बात कर रहा था, फिर क्या लगा जब नौ विकेट आउट हुए?
बिल्कुल बड़ी, बिल्कुल बड़ी थी जी, बिल्कुल। बस के जीत गए जी मैच और पटाखे चलाने का टाइम आ गया।
टाइम आ गया। अमन की एक खास बात जो आपने अब तक बताई ना हो, कोई खास और बड़ी पॉजिटिव।
अमन पूरी खास है जी। अमन जैसी फाइटर, कॉन्फिडेंट प्लेयर मैंने नहीं देखी कभी।